ਬ੍ਰਹਮ ਗਿਆਨੀ BABA BHUDHA SAHIB JI ਦੀ ਕੀਤੀ ਹੋਈ ਅਰਦਾਸ ਉਸ ਅਕਾਲ ਪੁਰਖ ਦੇ ਚਰਨਾਂ ਵਿੱਚ ਪ੍ਰਵਾਨ ਹੋਈ।
ਵਾਹਿਗੁਰੂ।
ਮਾਤਾ ਗੰਗਾ ਜੀ ਦੀ ਕੁੱਖ ਤੋਂ ਛੇਵੇਂ ਪਾਤਸ਼ਾਹ ਦਾ ਅਵਤਾਰ ਗੁਰੂ ਕੀ ਵਡਾਲੀ ਵਿਖੇ ਹੋਇਆ। BABA BHUDHA SAHIB ਦੇ ਬਚਨ ਸਨ, ਤੁਮਰੇ ਗ੍ਰਹਿ ਪ੍ਰਗਟੇ ਗੋ ਜੋਧਾ, ਜਾ ਕਾ ਬਲ ਬੁੱਧ ਕਿਨਹੂ ਨਾ ਸੋਧਾ।
ਵਾਹ ਵਾਹ।
ਮਾਤਾ ਜੀ, ਤੁਹਾਡੇ ਘਰ ਵਿੱਚ ਉਹ ਮਹਾਂਬਲੀ ਪੁੱਤਰ ਪੈਦਾ ਹੋਏਗਾ ਜਿਹਦਾ ਬਲ ਮਾਪਿਆ ਤੋਲਿਆ ਨਹੀਂ ਜਾਏਗਾ। ਤੇ BABA BHUDHA SAHIB ਦੇ ਬਚਨ ਪੂਰੇ ਹੋਏ। ਛੇਵੇਂ ਪਾਤਸ਼ਾਹ ਮਹਾਰਾਜ, ਜਿਨ੍ਹਾਂ ਦੀ ਇਤਿਹਾਸ ਕਰਾ 18 ਚੱਪੇ ਮੋਟੀ ਧੌਣ ਸੀ, ਚਾਂਦੀ ਦੇ ਰੁਪਈਏ ਦੇ ਨੰਬਰ ਪੋਟਿਆਂ ਵਿੱਚ ਮਸਲ ਕੇ ਸਤਿਗੁਰੂ ਮੇਟ ਦਿਆ ਕਰਦੇ ਸੀ। 1.5 ਘੰਟੇ ਤੋਂ ਵੱਧ ਉਹਨਾਂ ਦੇ ਥੱਲੇ ਘੋੜਾ ਕਾਹ ਨਹੀਂ ਸੀ ਕੱਢਿਆ ਕਰਦਾ। ਇੰਨੇ ਸੋਹਣੇ ਸਨ ਮੇਰੇ ਸਤਿਗੁਰੂ। ਦੁਨੀਆ ਵਿੱਚ ਸੱਜਣੋ 19 ਸੋਹਣੇ ਆਉਂਦੇ ਲਿਸਟ ਵਿੱਚ, ਜਿਹੜੇ ਬਹੁਤ ਸੋਹਣੇ ਆ। ਸਨਕ ਸਨੰਦਰ, ਬਲ ਭਦਰ ਤੇ ਕਾਹਨ ਜੀ, ਦਸ਼ਰਥ ਦੇ ਪੁੱਤਰ ਚਾਰੇ, ਯੂਸਫ ਸੁਲੇਮਾਨ ਜੀ, ਹਸਨ ਹੁਸੈਨ, ਪੰਜੇ ਪਾਂਡੋ ਬਲਵਾਨ ਜੀ। ਇਹ ਦੁਨੀਆ ਵਿੱਚ 19 ਸੋਹਣੇ ਮਿੱਥੇ ਗਏ। ਇਹਨਾਂ 19 ਦਾ ਰੂਪ ਗੁਰੂ ਹਰਗੋਬਿੰਦ ਸਾਹਿਬ ਦੇ ਚਰਨਾਂ ਵਰਗਾ ਨਹੀਂ ਸੀ। ਮਹਾਰਾਜ ਇੰਨੇ ਸੋਹਣੇ ਸਨ।
ਵਾਹ ਵਾਹ।
ਇਹ ਗੱਲ ਚੇਤੇ ਰੱਖਿਓ, ਜਿਹੜਾ ਖਾਲਸਾ ਦਾ ਨੀਂਹ ਪੱਥਰ ਹੈ ਨਾ, ਸਿਰਜਣਾ ਦਾ ਨੀਂਹ ਪੱਥਰ, ਉਹ ਵੀ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਰੱਖਿਆ ਸੀ। ਜਦੋਂ ਛੇਵੇਂ ਪਾਤਸ਼ਾਹ ਗੁਰਤਾ ਗੱਦੀ ਤੇ ਬੈਠੇ ਤੇ BABA BHUDHA SAHIB ਨੇ ਇੱਕ ਤਲਵਾਰ ਲਿਆ ਕੇ ਤੇ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਸੱਜੇ ਪਾਸੇ ਪਾਤੀ। ਇਹ ਗੱਲ ਚੇਤੇ ਰੱਖਿਓ, ਭਾਵੇਂ ਕੋਈ ਸ਼ਹਿਜ਼ਾਦਾ ਹੋਵੇ, ਭਾਵੇਂ ਕੋਈ ਸਿਪਾਹੀ ਹੋਵੇ, ਭਾਵੇਂ ਕੋਈ ਬਾਦਸ਼ਾਹ ਹੋਵੇ, ਭਾਵੇਂ ਕੋਈ ਜਰਨੈਲ ਹੋਵੇ, ਜਿਹੜੀ ਤਲਵਾਰ ਆ ਉਹ ਖੱਬੇ ਪਾਸੇ ਹੀ ਪਾਈ ਜਾਂਦੀ। ਜਦੋਂ BABA BHUDHA SAHIB ਨੇ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਸੱਜੇ ਪਾਸੇ ਤਲਵਾਰ ਪਹਿਨਾਤੀ ਨਾ, ਜਿਹੜੇ ਸਿੱਖ ਬੈਠੇ ਸੀ ਉਹ ਬੀਬੀਆਂ ਵਾਂਗੂ ਮੂੰਹ ਜੋੜ ਕੇ ਤੇ ਗੱਲਾਂ ਕਰਨ ਲੱਗ ਪਏ ਵੀ ਬਾਬੇ ਨੂੰ ਕੀ ਪਤਾ ਵੀ ਤਲਵਾਰ ਕਿੱਧਰ ਪਾਉਣੀ, ਬਾਬਾ ਕਿਹੜਾ ਜੰਗ ਲੜਦਾ ਰਿਹਾ, ਢੋਂਦਾ ਤੇ ਗੁਰੂ ਘਰ ਦੀ ਟੋਕਰੀ ਰਿਹਾ ਜਾਂ ਗਾਵਾਂ ਮਹੀਆਂ ਚਾਰਦਾ ਰਿਹਾ, ਬਾਬੇ ਨੂੰ ਕੀ ਪਤਾ ਵੀ ਤਲਵਾਰ ਕਿੱਧਰ ਪਾਉਣੀ ਆ। ਅਜੇ ਗੱਲਾਂ ਕਰ ਹੀ ਰਹੇ ਸੀ, ਬ੍ਰਹਮ ਗਿਆਨੀ BABA BHUDHA SAHIB ਨੇ ਇੱਕ ਤਲਵਾਰ ਲਿਆ ਕੇ ਛੇਵੇਂ ਪਾਤਸ਼ਾਹ ਦੇ ਖੱਬੇ ਪਾਸੇ ਵੀ ਪਾਤੀ ਤੇ ਆਖਿਆ, ਸਿੱਖੋ, ਮੈਂ ਤਲਵਾਰ ਭੁੱਲ ਕੇ ਨਹੀਂ ਪਾਈ, ਮੈਂ ਗੁਰੂ ਦੇ ਹੁਕਮ ਨਾਲ ਪਾਈ ਆ। ਤੇ ਗੁਰੂ ਦੇ ਹੁਕਮ ਨੂੰ ਸਮਝਣਾ ਇਹ ਬੰਦੇ ਤੇ ਮੱਤ ਦੇ ਵੱਸ ਦੀ ਗੱਲ ਨਹੀਂ। ਗੁਰੂ ਦੀ ਗੱਲ ਨੂੰ ਗੁਰੂ ਦੀ ਮੱਤ ਨਾਲ ਹੀ ਸਮਝਿਆ ਜਾ ਸਕਦਾ ਹੈ। ਮੈਂ ਤਲਵਾਰ ਭੁੱਲ ਕੇ ਨਹੀਂ ਪਾਈ, ਮੈਂ ਗੁਰੂ ਦੇ ਹੁਕਮ ਨਾਲ ਪਾਈ ਆ। ਤੇ ਗੁਰੂ ਦੇ ਹੁਕਮ ਦੇ ਵਿੱਚ ਅਜੇ ਇੱਕ ਹੋਰ ਭੇਦ ਛੁਪਿਆ।
ਅਜੇ ਤੇ ਮੈਂ ਗੁਰੂ ਦੇ ਇੱਕ ਗਾਤਰੇ ਦੋ ਤਲਵਾਰਾਂ ਪਾਈਆਂ ਨਾ, ਸਮਾਂ ਆਉਣਾ ਇਹਨਾਂ ਦੋਵਾਂ ਤਲਵਾਰਾਂ ਨੇ ਇੱਕੇ ਮਿਆਨ ਵਿੱਚ ਹੋ ਜਾਣਾ। ਸਿੱਖ ਫੇਰ ਗੱਲਾਂ ਕਰਨ ਲੱਗੇ ਵੀ ਇੱਕ ਮਿਆਨ 'ਚ ਦੋ ਤਲਵਾਰਾਂ, ਇਹ ਤੇ ਹੋ ਨਹੀਂ ਸਕਦਾ। ਉਹਨਾਂ ਆਖਿਆ ਸਮਾਂ ਦੱਸੇਗਾ। ਜਦੋਂ ਦੋਵਾਂ ਤਲਵਾਰਾਂ ਨੇ ਪਿੱਠਾਂ ਜੋੜੀਆਂ, ਤੁਸੀਂ ਦੋ ਤਲਵਾਰਾਂ ਦੀਆਂ ਪਿੱਠਾਂ ਜੋੜ ਦਿਓ, ਉਹ ਖੰਡੇ ਦਾ ਰੂਪ ਧਾਰਨ ਕਰ ਜਾਂਦੀਆਂ। ਉਹ ਖੰਡਾ ਜਦੋਂ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਪੋਤਰੇ ਦੇ ਹੱਥ ਵਿੱਚ ਆਇਆ, ਜਿਨਨੇ ਪਾ ਕੇ ਬਾਟੇ ਵਿੱਚ ਸਤਲੁਜ ਦਾ ਜਲ, ਜਦੋਂ ਉਹ ਦੋ ਧਾਰਾ ਖੰਡਾ ਫੇਰਿਆ ਸੀ ਨਾ, ਜਿਹਦੀ ਇੱਕ ਧਾਰ ਮੀਰੀ ਦੀ ਸੀ, ਇੱਕ ਪੀਰੀ ਦੀ ਸੀ, ਇਸ ਵਾਸਤੇ ਉਹਦਾ ਖਾਲਸਾ ਸੰਤ ਵੀ ਹੈ ਤੇ ਸਿਪਾਹੀ ਵੀ ਹੈ।
ਹਾਂ ਹਾਂ, ਵਾਹ ਵਾਹ,
ਇਹ ਖਾਲਸਾ ਸਿਰਜਣਾ ਦਾ ਨੀਂਹ ਪੱਥਰ ਵੀ ਛੇਵੇਂ ਪਾਤਸ਼ਾਹ ਨੇ ਆਪ ਰੱਖਿਆ ਸੀ। ਯਾਦ ਕੀਤਾ BABA BUDHA SAHIB JI ਨੇ। ਆਂਦੇ BABA BUDHA ਸਾਹਿਬ ਨੇ ਅਰਦਾਸ ਕੀਤੀ ਤੇ ਛੇਵੇਂ ਪਾਤਸ਼ਾਹ ਮਹਾਰਾਜ ਦਰਵਾਜ਼ੇ ਤੇ ਖਲੋਤੇ ਆ। ਸਤ ਕਰਤਾਰ ਦੀ ਆਵਾਜ਼ ਆਈ। ਗੁਰੂ ਹਰਗੋਬਿੰਦ ਪਾਤਸ਼ਾਹ ਦੇ ਦਰਸ਼ਨ ਹੋਏ ਅੱਜ ਦੇ ਦਿਨ। ਚਰਨ ਛੂਹੇ ਗੁਰੂ ਦੇ, ਗੁਰੂ ਨੇ ਆਪਣੇ ਗਲ ਦੇ ਨਾਲ ਲਾਇਆ। ਬਾਬਾ ਜੀ ਨੇ ਛੁੱਟੀ ਮੰਗੀ। ਗੁਰੂ ਹਰਗੋਬਿੰਦ ਪਾਤਸ਼ਾਹ ਕਹਿਣ ਲੱਗੇ, ਬਾਬਾ ਜੀ ਤੁਹਾਡੇ ਸਾਨੂੰ ਗੋਚਰਾ ਜੇ ਕੰਮ ਆ ਇੱਕ। ਛੋਟੀ ਉਮਰ ਦੇ ਵਿੱਚ ਪਿਤਾ ਤੁਰ ਗਏ, ਫਿਰ ਗਵਾਲੀਅਰ ਦੀ ਜੇਲ੍ਹ ਵਿੱਚ ਜਾਣਾ ਪੈ ਗਿਆ, ਫਿਰ ਜੰਗਾਂ ਜੁੱਧਾਂ ਗਲ ਪੈ ਗਈਆਂ। ਅਸੀਂ ਵੱਡੇ ਗੁਰੂਆਂ ਦਾ ਅਜੇ ਤੱਕ ਇਤਿਹਾਸ ਨਹੀਂ ਸੁਣਿਆ। ਜਿੰਨਾ ਚਿਰ ਤੁਸੀਂ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਗੁਰੂ ਅਰਜਨ ਸਾਹਿਬ ਤੱਕ ਗੁਰੂਆਂ ਦਾ ਇਤਿਹਾਸ ਨਹੀਂ ਸੁਣਾਓਗੇ, ਓਨਾ ਚਿਰ ਤੱਕ ਛੁੱਟੀ ਨਹੀਂ ਮਿਲੇਗੀ।
ਆਹਾ, ਵਾਹਿਗੁਰੂ।
ਸਿੱਖੋ, ਬ੍ਰਹਮ ਗਿਆਨੀਆਂ ਦੀ ਆਪਣੀ ਬਾਤ ਹੁੰਦੀ ਹੈ।
ਸੱਚ ਹੈ।
ਆਂਦੇ BABA BUDHA SAHIB JI ਨੇ ਚੌਂਕੜਾ ਲਾ ਲਿਆ। 3 ਦਿਨ ਤੇ 3 ਰਾਤਾਂ BABA BUDHA SAHIB JI Guru Maharaj ਦਾ ਇਤਿਹਾਸ ਸੁਣਾਉਂਦੇ ਰਹੇ ਤੇ ਛੇਵੇਂ ਪਾਤਸ਼ਾਹ ਨੇਤਰ ਬੰਦ ਕਰਕੇ ਤੇ ਗੁਰੂਆਂ ਦਾ ਇਤਿਹਾਸ ਸੁਣਦੇ ਰਹੇ।
ਵਾਹਿਗੁਰੂ।
ਆਖਰੀ ਸਮਾਂ ਆਇਆ, BABA BUDHA SAHIB JI ਦਾ ਸੀਸ ਗੁਰੂ ਹਰਗੋਬਿੰਦ ਪਾਤਸ਼ਾਹ ਦੀ ਗੋਦ ਵਿੱਚ ਹੈ।
ਆਹਾ,
ਜਪਜੀ ਸਾਹਿਬ ਦਾ ਪਾਠ ਕੜਿਆ ਕੀਤਾ, ਸ਼ਲੋਕ ਪੜਿਆ, ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਬਾਬਾ ਜੀ ਦੇ ਵਜੂਦ ਵਿੱਚੋਂ ਜਿੰਦ ਇਸ ਤਰ੍ਹਾਂ ਨਿਕਲੀ ਜਿਸ ਤਰ੍ਹਾਂ ਭੌਰਾ ਇੱਕ ਫੁੱਲ ਤੋਂ ਉੱਡ ਕੇ ਤੇ ਦੂਜੇ ਫੁੱਲ ਤੇ ਬਹਿ ਜਾਂਦਾ। ਜਿਉ ਜਲ ਮੇ ਜਲ ਆਏ ਖਟਾਨਾ, ਤਿਉ ਜੋਤੀ ਸੰਗ ਜੋਤ ਸਮਾਨਾ। ਧੰਨ ਗੁਰੂ ਛੇਵੇਂ ਪਾਤਸ਼ਾਹ BABA BUDHA SAHIB JI ਦਾ ਬਬਾਨ ਸਜਾ ਰਹੇ ਆ, ਇਸ਼ਨਾਨ ਕਰਾਇਆ ਗਿਆ, ਬਬਾਨ ਤਿਆਰ ਕਰ ਰਹੇ ਆ। ਕਿਸ ਤਰ੍ਹਾਂ ਫੁੱਲਾਂ ਦੇ ਨਾਲ ਰਸਤਾ ਸਜਾਇਆ। ਗੱਲ ਚੇਤੇ ਆ ਗਈ, BABA BUDHA SAHIB JI ਦਾ ਵਜੂਦ ਕੁਝ ਭਾਰਾ ਸੀ ਤੇ ਜਦੋਂ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨ ਕਰਨ ਆਇਆ ਕਰਦੇ ਸੀ ਨਾ, ਉਦੋਂ ਬਹੁਤ ਸਰੀਰ ਬਿਰਧ ਹੋ ਚੁੱਕਾ ਸੀ ਤੇ ਛੇਵੇਂ ਪਾਤਸ਼ਾਹ ਮਹਾਰਾਜ ਸਿੱਖਾਂ ਨੂੰ ਹੁਕਮ ਲਾਤਾ ਵੀ ਇਹ ਗੁਰੂ ਮਹਾਰਾਜ ਦੇ ਬਹੁਤ ਅਨੰਨ ਸੇਵਾਦਾਰ ਆ, ਜਿਨ੍ਹਾਂ ਵੱਡੇ ਗੁਰੂਆਂ ਦੇ ਬੜੇ ਬਚਨ ਕਮਾਏ, ਬੜੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ, ਇਹਨਾਂ ਨੂੰ ਅੱਜ ਤੋਂ ਬਾਅਦ ਪਾਲਕੀ ਵਿੱਚ ਬਿਠਾ ਕੇ ਲਿਆਂਦਾ ਜਾਵੇ ਬੜੇ ਅਦਬ ਦੇ ਨਾਲ। ਤੇ ਸਿੱਖ BABA BUDHA SAHIB JI ਨੂੰ ਪਾਲਕੀ ਵਿੱਚ ਬਿਠਾ ਕੇ ਲਿਆਉਣ ਲੱਗ ਪਏ। ਇੱਕ ਦਿਨ BABA BUDHA SAHIB JI ਦੀ ਪਾਲਕੀ ਆ ਰਹੀ ਸੀ ਤੇ ਛੇਵੇਂ ਪਾਤਸ਼ਾਹ ਮਹਾਰਾਜ ਆਪਣੇ ਆਸਣ ਤੋਂ ਉੱਠ ਕੇ ਤੇ BABA BUDHA SAHIB JI ਦੀ ਉਸ ਪਾਲਕੀ ਨੂੰ ਕੰਧਾ ਦੇ ਲਿਆ। ਤੇ ਬ੍ਰਹਮ ਗਿਆਨੀ BABA BUDHA SAHIB JI ਕਹਿਣ ਲੱਗੇ, ਗੁਰੂ ਸਾਹਿਬ ਜੀ, ਮੇਰੀ ਜਗ੍ਹਾ ਤੁਹਾਡੇ ਮੋਢਿਆਂ ਤੇ ਨਹੀਂ, ਮੇਰੀ ਜਗ੍ਹਾ ਤੇ ਤੁਹਾਡੇ ਚਰਨਾਂ 'ਚ ਆ। ਮਹਾਰਾਜ, ਇਹ ਮੋਢਾ ਪਰਾਂ ਢਾਲੋ, ਨਹੀਂ ਤੇ ਪਾਲਕੀ ਤੋਂ ਮੈਂ ਛਾਲ ਮਾਰ ਜਾਣੀ ਜੀ। ਤੇ ਗੁਰੂ ਹਰਗੋਬਿੰਦ ਪਾਤਸ਼ਾਹ ਹੱਸ ਕੇ ਕਹਿਣ ਲੱਗੇ, ਬਾਬਾ ਜੀ, ਕੀ ਗੱਲ, ਅਸੀਂ ਨਹੀਂ ਤੁਹਾਡੀ ਸੇਵਾ ਕਰ ਸਕਦੇ? ਪ੍ਰੀਤਮਾ, ਇੱਕ ਦਿਨ ਸਮਾਂ ਆਏਗਾ, ਤੂੰ ਮੋਢਾ ਦੇ ਲਈਂ, ਮੈਂ ਮੁੜ ਕੇ ਬੋਲੂੰਗਾ ਨਹੀਂ। ਅੱਜ ਉਹ ਸਮਾਂ ਆਇਆ, ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ BABA BUDHA SAHIB JI ਦੀ ਕਾਹਨੀ ਕਿਤਨਾ ਲੱਗ ਰਿਹਾ। ਇੱਕ ਪਾਸੇ ਗੁਰੂ ਹਰਗੋਬਿੰਦ ਪਾਤਸ਼ਾਹ ਭਾਈ ਭਾਨਾ ਜੀ, ਇੱਕ ਪਾਸੇ ਭਾਈ ਅਜਿੱਤਾ ਜੀ ਔਰ ਭਾਈ ਗੁਰਦਾਸ ਜੀ, ਬਾਬਾ ਸ੍ਰੀ ਚੰਦ ਜੀ ਲਾਗੇ ਖਲੋਤੇ ਆ। ਕਿਸ ਤਰ੍ਹਾਂ ਫੁੱਲਾਂ ਦੇ ਨਾਲ ਸਾਰਾ ਰਸਤਾ ਸਜਾਇਆ ਗਿਆ, ਕਿਸ ਤਰ੍ਹਾਂ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਆਪਣੇ ਸੇਵਕ ਦੇ ਸਾਰੇ ਕਾਰਜ ਆਪ ਕਰ ਰਹੇ ਆ। ਇਹ ਕਵਿਤਾ ਬੋਲ ਬੜੇ ਇਹਦੇ ਮਹਿੰਗੇ ਆ, ਇਹਨਾਂ ਨੂੰ ਸਮਝਣ ਦੀ ਕੋਸ਼ਿਸ਼ ਕਰਿਓ। ਬਾਬਾ ਜੀ ਦੀ ਚਿਖਾ ਦੇ ਵਿੱਚ ਕੀ ਕੀ ਸਮੱਗਰੀ ਪਾਈ ਗਈ, ਕਿਸ ਤਰ੍ਹਾਂ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਦੇ ਨੈਣਾਂ ਵਿੱਚੋਂ ਨੀਰ ਵਗ ਰਿਹਾ। ਲਾਈਨਾਂ ਤੁਹਾਡੇ ਨਾਲ ਜੋੜੀ ਇੰਜ ਸਾਂਝੀਆਂ ਕਰ ਰਹੀ ਬਾਈ।
ਪੂਰੀ ਕਰ ਦਿੱਤੀ ਅਰਦਾਸ ਸਾਹਿਬ ਨੇ ਸੇਵਕ ਦੀ, ਖੁੱਲੇ ਦਰਸ਼ਨ ਦੇ ਕੇ ਨੂਰੀ ਰੰਗ ਚੜਾਇਆ। ਖੁੱਲੇ ਦਰਸ਼ਨ ਦੇ ਕੇ ਨੂਰੀ ਰੰਗ ਚੜਾਇਆ।
ਆਸਾ ਤ੍ਰਿਸ਼ਨਾ ਮੁੱਕੀ ਹੋਈਆਂ ਸਤਰਾਂ ਪੂਰੀਆਂ, ਘਰ ਵਿੱਚ ਰੱਬ ਮਿਲ ਗਿਆ ਬ੍ਰਹਮ ਗਿਆਨ ਦਰੜਾਇਆ। ਘਰ ਵਿੱਚ ਰੱਬ ਮਿਲ ਗਿਆ ਬ੍ਰਹਮ ਗਿਆਨ ਦਰੜਾਇਆ।
ਓਏ ਪੂਰੀ ਕਰ ਦਿੱਤੀ ਅਰਦਾਸ ਸਾਹਿਬ ਨੇ ਸੇਵਕ ਦੀ, ਖੁੱਲੇ ਦਰਸ਼ਨ ਦੇ ਕੇ ਨੂਰੀ ਰੰਗ ਚੜਾਇਆ। ਖੁੱਲੇ ਦਰਸ਼ਨ ਦੇ ਕੇ ਨੂਰੀ ਰੰਗ ਚੜਾਇਆ।
ਆਸਾ ਤ੍ਰਿਸ਼ਨਾ ਮੁੱਕੀ ਹੋਈਆਂ ਸਤਰਾਂ ਪੂਰੀਆਂ, ਘਰ ਵਿੱਚ ਰੱਬ ਮਿਲ ਗਿਆ ਬ੍ਰਹਮ ਗਿਆਨ ਦਰੜਾਇਆ।
ਘਰ ਵਿੱਚ ਰੱਬ ਮਿਲ ਗਿਆ, ਬ੍ਰਹਮ ਗਿਆਨ ਅੰਦਰ ਆਇਆ।
ਓਏ ਜਪਜੀ ਪੜ੍ਹ ਕੇ ਸਤਿਗੁਰਾਂ ਕੀਤੀ ਛੁੱਟੀ, ਆਖੀ ਜਾ ਜੋਤ ਨੂੰ ਪਰਮ ਜੋਤ ਵਿੱਚ ਸਹਿਜ ਜਾ ਟਿਕਾਇਆ। ਜੋਤ ਨੂੰ ਪਰਮ ਜੋਤ ਵਿੱਚ ਸਹਿਜ ਜਾ ਟਿਕਾਇਆ।
ਫੁੱਲ ਤੋਂ ਬੋਲ ਜ ਬੈਠੇ ਜੈਸੇ ਤੁਝੇ ਫੁੱਲਾਂ ਤੇ ਸੁਪਨ ਸਕੋਪਤ ਕਾਰਨ ਤੇ ਅਸਤੂਲ ਗਵਾਇਆ।
ਤੇ
ਸੁਪਨ ਸਕੋਪਤ ਕਾਰਨ ਤੇ ਅਸਤੂਲ ਗਵਾਇਆ।
ਅਸਤੂਲ
ਓਏ ਪਾ ਕੇ ਹੁਕਮ ਸਾਹਿਬ ਤੋਂ ਕੀਰਤਨ ਕਰੇ ਰਬਾਬੀਆਂ, ਮਾਰੂ ਦੱਖਣ ਗਾਏ ਜਲਤ ਰਮ ਸਮਾਇਆ। ਹੋ ਮਾਰੂ ਦੱਖਣ ਗਾਏ ਜਲਤ ਰਮ ਸਮਾਇਆ।
ਅਤਰ ਕੀ ਓੜਾ ਕਲੀਆਂ ਮੁਸਕੰਬਰ ਉਤੇ ਗੁਲਾਬ ਨੇ, ਗੁਰ ਗੁਰ ਜਪਦਿਆਂ ਸਿੱਖਾਂ ਰਲ ਇਸ਼ਨਾਨ ਕਰਾਇਆ। ਗੁਰ ਗੁਰ ਜਪਦਿਆਂ ਸਿੱਖਾਂ ਰਲ ਇਸ਼ਨਾਨ ਕਰਾਇਆ।
ਓਏ ਸੁੰਦਰ ਬਸਤਰ ਪਾਏ ਬਿਬਾਨ ਸਜਾਇਆ, ਆਖਰੀ ਸਤਿਗੁਰ ਹਰਗੋਬਿੰਦ ਜੀ ਬੜਾ ਵਿਰਾਗ ਜਤਾਇਆ। ਸਤਿਗੁਰ ਹਰਗੋਬਿੰਦ ਜੀ ਬੜਾ ਵਿਰਾਗ ਜਤਾਇਆ।
ਚਿਣੀਆਂ ਜਿੱਥੇ ਸਿੰਘਾਸਨ ਕੰਡਾ ਆਇਆ ਵਤੀ ਦਾ ਖੁਸ਼ਬੂ ਸੰਦਲ ਚੰਦਨ ਚਿਖਾ ਦੇ ਵਿੱਚ ਚੜਾਇਆ। ਖੁਸ਼ਬੂ ਸੰਦਲ ਚੰਦਨ ਚਿਖਾ
ਚਿਖਾ ਦੇ ਵਿੱਚ ਚੜਾਇਆ।
ਓਏ ਛੈਣੇ ਢੋਲਕੀਆਂ ਨਾ ਸ਼ਬਦ ਪੜ੍ਹੇ ਮਾਈ ਪਾਈ ਨੇ, ਸਾਰਾ ਰਸਤਾ ਗਿਆ ਸੀ ਫੁੱਲਾਂ ਨਾਲ ਸਜਾਇਆ। ਸਾਰਾ ਰਸਤਾ ਗਿਆ ਸੀ ਫੁੱਲਾਂ ਨਾਲ ਸਜਾਇਆ।
ਲੰਗਰ ਵਰਤਿਆ ਹੋਇਆ ਪਾਠ ਗੁਰੂ ਕੀ ਬਾਣੀ ਦਾ, ਧੰਨ ਧੰਨ BABA BUDHA ਸਭ ਨੇ
ਸਭਨੇ ਮੁਖੋਂ ਗਾਇਆ। ਧੰਨ ਧੰਨ BABA BUDHA ਸਭਨੇ ਮੁਖੋਂ ਗਾਇਆ।
ਧੰਨ ਧੰਨ
ਅੱਜ ਮਹਾਂਪੁਰਸ਼ ਕਰਨੀ ਤੇ ਕਥਨੀ ਦੇ ਪੂਰੇ, ਬਾਣੀ ਤੇ ਬਾਣੇ ਦੇ ਪਰਪੱਕ, ਤਰਨਾ ਦਲ ਦੇ ਜਥੇਦਾਰ, ਸ਼ਹੀਦਾਂ ਦੀ ਮਿਸਲ ਦੇ ਜਥੇਦਾਰ ਬਾਬਾ ਦੀਪ ਸਿੰਘ ਜੀ ਦਾ ਅੱਜ ਜਨਮ ਦਿਹਾੜਾ ਹੈ। ਆਓ ਮੈਂ